Mansa ਜ਼ਿਲ੍ਹੇ ਦੇ ਪਿੰਡ ਜਵਾਰਕੇ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੀਸੀਟੀਵੀ ਦੇ ਵਿੱਚ ਇੱਕ ਕਿਸਾਨ ਆਪਣੇ ਖੇਤ ਵੱਲ ਨੂੰ ਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਹੈ ਤਾਂ ਅਚਾਨਕ ਉਸ ਦੇ ਉੱਪਰ ਕੰਧ ਡਿੱਗ ਪੈਂਦੀ ਹੈ। ਮ੍ਰਿਤਕ ਕਿਸਾਨ ਜਗਜੀਵਨ ਸਿੰਘ ਅਠਵੰਜਾ ਸਾਲ ਦਾ ਸੀ। ਜਦੋਂ ਉਹ ਖੇਤਾਂ ਦੇ ਵੱਲ ਜਾ ਰਿਹਾ ਸੀ ਤਾਂ ਅਚਾਨਕ ਰਸਤੇ 'ਚ ਜਾਂਦੇ ਹੋਏ ਉਸ ਦੇ ਉੱਪਰ ਕੰਧ ਡਿੱਗ ਪੈਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਕੰਧ ਦੇ ਬਾਰੇ ਭੱਠਾ ਮਾਲਕ ਨੂੰ ਅਸੀਂ ਪਹਿਲਾਂ ਕਈ ਵਾਰ ਕਹਿ ਚੁੱਕੇ ਸੀ ਕਿ ਇਹ ਦੀਵਾਰ ਕਿਸੇ ਵੀ ਸਮੇਂ ਡਿੱਗ ਸਕਦੀ ਹੈ, ਪਰ ਉਸ ਨੇ ਗੱਲ ਨੂੰ ਗੋਲਿਆ ਨਹੀਂ।
ਜੀ ਸਵੇਰੇ ਸ- ਤਕਰੀਬਨ ਸਾਢੇ ਕੁ ਸੱਤ ਵਜੇ ਡਿੱਗੀ ਹੈ ਜੀ, ਤੇ ਸਾਨੂੰ ਪਤਾ ਲੱਗਿਆ ਵੀ ਜਦੋਂ ਕੰਧ ਡਿੱਗੀ, ਇੱਥੇ ਸਾਡੇ ਚਾਚੇ ਜੀ ਦਾ ਘਰ ਹੈ ਗੁਰਵਿੰਦਰ ਸਿੰਘ ਦਾ, ਉਹਨਾਂ ਨੇ ਦੇਖਿਆ ਕਿ ਇਹਦੇ ਥੱਲੇ ਬੰਦਾ ਲੱਗਦਾ ਸਾਨੂੰ। ਜਦੋਂ ਅਸੀਂ ਦੇਖਿਆ ਤਾਂ ਉਹ ਬੰਦਾ ਅਹ, ਫਟਾਫਟ ਸਾਰੇ ਨ- ਨੌਜਵਾਨ ਆ ਗਏ, ਉਹਨਾਂ ਨੇ ਇੱਟਾਂ ਚੱਕ ਕੇ ਬੰਦੇ ਨੂੰ ਅਸੀਂ ਕੱਢ ਲਿਆ ਪੰਜ ਸੱਤ ਮਿੰਟਾਂ 'ਚ, ਦਸ ਮਿੰਟਾਂ 'ਚ। ਉਸ ਤੋਂ ਬਾਅਦ ਅਸੀਂ ਉਹਨੂੰ ਸਰਕਾਰੀ ਹਸਪਤਾਲ ਚ ਲੈ ਗਏ, ਉਹਨਾਂ ਨੇ ਰੈਫ- ਰੈਫਰ ਕਰਤਾ, ਰਸਤੇ 'ਚ ਉਹਨਾਂ ਦੀ ਮੌਤ ਹੋ ਗਈ। ਇਹ ਕੰਧ ਦੀ ਅਸੀਂ ਕੱਚੀ ਕੱਢੀ ਹੋਈ ਹੈ ਗਾਰੇ 'ਚ। ਇਹ ਜੱਸੀ ਨੂੰ ਪਹਿਲਾਂ ਵੀ ਅਸੀਂ ਇੱਕ ਦੋ ਵਾਰਾਂ ਮੈਸੇਜ ਲਾਇਆ ਸੀ ਵੀ ਤੇਰੀ ਕੰਧ ਕੋਈ ਡਿੱਗਣਾ ਕੋਈ ਇਹਦਾ ਕੋਈ ਹੱਲ ਕਰ। ਰੋਜ਼ ਸਾਡੇ ਇੱਥੋਂ ਦੀ ਜਵਾਕ ਲੰਘਦੇ ਟੱਪਦੇ ਆ, ਹੋ ਸਕਦਾ ਕੁਦਰਤੀ ਹਾਦਸਾ ਉਹ ਅੱਜ ਬੰਦੇ ਹੋਏ ਤੇ ਜਵਾਕ ਹੁੰਦੇ ਤਾਂ ਨੁਕਸਾਨ ਇੱਥੇ ਵੱਧ ਵੀ ਹੋ ਸਕਦਾ। ਉਸ ਤੋਂ ਪਹਿਲਾਂ ਆ ਅੱਡਾ ਵੀ ਉਹਨੇ ਢਾਇਆ ਹੋਇਆ ਗਾ ਸੀ, ਇਹਦੀ ਵੀ ਬਹੁਤ ਵਾਰ ਉਹਨੂੰ ਕਿਹਾ ਤੇ ਇਹਦਾ ਵੀ ਉਹਨੇ ਬੰਦੇ ਨੇ ਕੋਈ ਹੱਲ ਨਹੀਂ ਕਰਿਆ। ਇਹ ਉਹਦੀ ਇੱਥੇ ਅਹ
ਕੌਣ ਹੈ ਜੀ ਉਹ ਬੰਦਾ?
ਭੱਠਾ ਵੀ ਆਪਣੇ ਪਿੰਡ ਦੇ ਭੱਠਾ ਵੀ ਇਹਨਾਂ ਆਪਣੇ ਨੇੜੇ ਚਾਹੀਦਾ ਨਹੀਂ ਪਿੰਡ ਦੇ ਜਮਾਂ ਕੋਲੇ ਆਪਣੇ ਰੋਜ਼ ਨੂੰ ਡਿੱਗਦਾ।
ਰਾਜਕੁਮਾਰ ਦਾ ਮੁੰਡਾ ਜੱਸੀ ਭੱਠੇ ਵਾਲਾ, ਹਾਂ, ਭੱਠਾ ਵੀ ਉਹਨੂੰ। ਇਹ ਹਾਦਸਾ ਰੋ ਇਹਦੀ ਜ਼ਿਆਦਾ ਵੀ ਹੋ ਸਕਦਾ ਸੀ, ਉਹਨੂੰ ਤਲਾਹ ਦਿੱਤੀ ਹੋਈ ਆ, ਪਰ ਉਸ ਬੰਦੇ ਨੇ ਇਸ ਤੇ ਕੋਈ ਗੌਰ ਨਹੀਂ ਕਰੀ। ਉਹਨੂੰ ਮੌਕਾ ਵੀ ਦਿਖਾਇਆ ਸੀ, ਕੰਧਾਂ ਤੇਰੀਆਂ ਡਿੱਗਣ ਵਾਲੀਆਂ ਤਿੰਨ ਚਾਰ ਦਿਨ ਪਹਿਲਾਂ, ਤੇ ਉਹ ਉਹਦੀ ਅਣਗਹਿਲੀ ਕਰਨ ਅੱਜ ਇਹ ਐਡਾ ਵੱਡਾ ਹਾਦਸਾ ਹੋਇਆ ਜੀ। ਸਵੇਰੇ ਸ- ਤਕਰੀਬਨ ਸਾਢੇ ਕੁ ਸੱਤ ਵਜੇ ਡਿੱਗੀ ਹੈ ਜੀ, ਤੇ ਸਾਨੂੰ ਪਤਾ ਲੱਗਿਆ ਵੀ ਜਦੋਂ ਕੰਧ ਡਿੱਗੀ, ਇੱਥੇ ਸਾਡੇ ਚਾਚੇ ਜੀ ਦਾ ਘਰ ਹੈ ਗੁਰਵਿੰਦਰ ਸਿੰਘ ਦਾ, ਉਹਨਾਂ ਨੇ ਦੇਖਿਆ ਕਿ ਇਹਦੇ ਥੱਲੇ ਬੰਦਾ ਲੱਗਦਾ ਸਾਨੂੰ। ਜਦੋਂ ਅਸੀਂ ਦੇਖਿਆ ਤਾਂ ਉਹ ਬੰਦਾ ਅਹ, ਫਟਾਫਟ ਸਾਰੇ ਨ- ਨੌਜਵਾਨ ਆ ਗਏ, ਉਹਨਾਂ ਨੇ ਇੱਟਾਂ ਚੱਕ ਕੇ ਬੰਦੇ ਨੂੰ ਅਸੀਂ ਕੱਢ ਲਿਆ ਪੰਜ ਸੱਤ ਮਿੰਟਾਂ 'ਚ, ਦਸ ਮਿੰਟਾਂ 'ਚ। ਉਸ ਤੋਂ ਬਾਅਦ ਅਸੀਂ ਉਹਨੂੰ ਸਰਕਾਰੀ ਹਸਪਤਾਲ ਚ ਲੈ ਗਏ, ਉਹਨਾਂ ਨੇ ਰੈਫ- ਰੈਫਰ ਕਰਤਾ, ਰਸਤੇ 'ਚ ਉਹਨਾਂ ਦੀ ਮੌਤ ਹੋ ਗਈ। ਇਹ ਕੰਧ ਦੀ ਅਸੀਂ ਕੱਚੀ ਕੱਢੀ ਹੋਈ ਹੈ ਗਾਰੇ 'ਚ। ਇਹ ਜੱਸੀ ਨੂੰ ਪਹਿਲਾਂ ਵੀ ਅਸੀਂ ਇੱਕ ਦੋ ਵਾਰਾਂ ਮੈਸੇਜ ਲਾਇਆ ਸੀ ਵੀ ਤੇਰੀ ਕੰਧ ਕੋਈ ਡਿੱਗਣਾ ਕੋਈ ਇਹਦਾ ਕੋਈ ਹੱਲ ਕਰ। ਰੋਜ਼ ਸਾਡੇ ਇੱਥੋਂ ਦੀ ਜਵਾਕ ਲੰਘਦੇ ਟੱਪਦੇ ਆ, ਹੋ ਸਕਦਾ ਕੁਦਰਤੀ ਹਾਦਸਾ ਉਹ ਅੱਜ ਬੰਦੇ ਹੋਏ ਤੇ ਜਵਾਕ ਹੁੰਦੇ ਤਾਂ ਨੁਕਸਾਨ ਇੱਥੇ ਵੱਧ ਵੀ ਹੋ ਸਕਦਾ। ਉਸ ਤੋਂ ਪਹਿਲਾਂ ਆ ਅੱਡਾ ਵੀ ਉਹਨੇ ਢਾਇਆ ਹੋਇਆ ਗਾ ਸੀ, ਇਹਦੀ ਵੀ ਬਹੁਤ ਵਾਰ ਉਹਨੂੰ ਕਿਹਾ ਤੇ ਇਹਦਾ ਵੀ ਉਹਨੇ ਬੰਦੇ ਨੇ ਕੋਈ ਹੱਲ ਨਹੀਂ ਕਰਿਆ। ਇਹ ਉਹਦੀ ਇੱਥੇ ਅਹ
ਕੌਣ ਹੈ ਜੀ ਉਹ ਬੰਦਾ?
ਭੱਠਾ ਵੀ ਆਪਣੇ ਪਿੰਡ ਦੇ ਭੱਠਾ ਵੀ ਇਹਨਾਂ ਆਪਣੇ ਨੇੜੇ ਚਾਹੀਦਾ ਨਹੀਂ ਪਿੰਡ ਦੇ ਜਮਾਂ ਕੋਲੇ ਆਪਣੇ ਰੋਜ਼ ਨੂੰ ਡਿੱਗਦਾ।
ਰਾਜਕੁਮਾਰ ਦਾ ਮੁੰਡਾ ਜੱਸੀ ਭੱਠੇ ਵਾਲਾ, ਹਾਂ, ਭੱਠਾ ਵੀ ਉਹਨੂੰ। ਇਹ ਹਾਦਸਾ ਰੋ ਇਹਦੀ ਜ਼ਿਆਦਾ ਵੀ ਹੋ ਸਕਦਾ ਸੀ, ਉਹਨੂੰ ਤਲਾਹ ਦਿੱਤੀ ਹੋਈ ਆ, ਪਰ ਉਸ ਬੰਦੇ ਨੇ ਇਸ ਤੇ ਕੋਈ ਗੌਰ ਨਹੀਂ ਕਰੀ। ਉਹਨੂੰ ਮੌਕਾ ਵੀ ਦਿਖਾਇਆ ਸੀ, ਕੰਧਾਂ ਤੇਰੀਆਂ ਡਿੱਗਣ ਵਾਲੀਆਂ ਤਿੰਨ ਚਾਰ ਦਿਨ ਪਹਿਲਾਂ, ਤੇ ਉਹ ਉਹਦੀ ਅਣਗਹਿਲੀ ਕਰਨ ਅੱਜ ਇਹ ਐਡਾ ਵੱਡਾ ਹਾਦਸਾ ਹੋਇਆ।